ਪਿੰਡ ਦਾ ਲੜਕਾ ਤੇ ਲੜਕੀ ਜੇ ਆਪਸ 'ਚ ਜਿਹੜਾ ਵਿਆਹ ਕਰਵਾਉਂਦੇ ਨੇ, ਉਹਨਾਂ ਨੂੰ ਪਿੰਡ ਦੇ ਵਿੱਚ ਨਹੀਂ ਰਹਿਣ ਦਿੱਤਾ ਜਾਵੇਗਾ। ਤਾਂ ਪਿੰਡ ਦੀ ਪੂਰੀ ਪੰਚਾਇਤ ਦੇ ਵੱਲੋਂ ਜਿਹੜਾ ਮਿਲ ਕੇ ਇਹ ਫੈਸਲਾ ਲਿਆ ਗਿਆ।
ਸਰ, ਮਤਲਬ ਕਿ ਜਿਹੜਾ ਮਤਾ ਪਾਇਆ ਗਿਆ ਆਪਾਂ ਨੇ ਪਿੰਡ ਦੀ ਬਿਹਤਰੀ ਲਈ, ਸਮਾਜ ਦੀ ਭਲਾਈ ਦੇ ਲਈ ਪਾਇਆ ਗਿਆ। ਇਹਦੇ ਮਤਲਬ ਕਈ ਕਾਰਨ ਸੀ। ਆਪਾਂ ਜਿਹੜਾ ਇਹ ਮਤਾ ਸਿੱਧਾ ਜਾਂ ਮੰਨ ਲਓ ਆਪਾਂ ਪ੍ਰੇਮ ਵਿਆਹ ਦੇ ਖਿਲਾਫ ਨਹੀਂ ਹੈਗੇ, ਪਰ ਜਿਹੜਾ ਮੁੰਡਾ ਪਿੰਡ ਦਾ ਮੁੰਡਾ, ਪਿੰਡ ਦੀ ਕੁੜੀ ਆਪਸ ਵਿੱਚ ਮੰਨ ਲਓ ਵਿਆਹ ਕਰਵਾਉਂਦੇ ਨੇ ਇੱਕੋ ਪਿੰਡ ਦੇ ਵਿੱਚ, ਤਾਂ ਆਪਾਂ ਉਹਦੇ ਖਿਲਾਫ ਮਤਾ ਪਾਇਆ। ਤੇ ਜਿਹੜੀ ਘਟਨਾ ਹੋਈ ਹੈ, ਇਹ ਚਾਚੀ ਤੇ ਭਤੀਜੀ ਨੇ ਆਪਸ ਵਿੱਚ ਮੈਰਿਜ ਕਰਵਾ ਲਈ ਹੈ।
ਸੰਵਿਧਾਨ ਆਜ਼ਾਦੀ ਦਿੰਦਾ ਵੀ ਅਠਾਰਾਂ ਸਾਲ ਤੋਂ ਉੱਪਰ ਜਦੋਂ ਕੋਈ ਹੋ ਜਾਂਦਾ ਤਾਂ ਉਹਦੀ ਆਪਣੀ ਨਿੱਜੀ ਜ਼ਿੰਦਗੀ, ਆਪਦੇ ਫੈਸਲੇ ਨੇ। ਤਾਂ ਜਿਹੜਾ ਇਹ ਘਟਨਾ ਹੋਈ ਹੈ, ਉਹ ਬਾਲਗ ਸੀ ਜਾਂ ਨਾਬਾਲਗ?
ਨਹੀਂ, ਦੇਖੋ, ਆਪਾਂ ਸੰਵਿਧਾਨ ਦੇ ਖਿਲਾਫ ਨਹੀਂ ਜਾਂਦੇ, ਬਾਲਗ ਨੇ, ਮੈਰਿਜ ਕਰਵਾ ਸਕਦੇ ਨੇ, ਪਰ ਜਿਹੜਾ ਇੱਕ ਜਿਹੜਾ ਰਿਸ਼ਤਾ, ਰਿਸ਼ਤਿਆਂ ਦੀ ਮਤਲਬ ਕਿ ਤਾਰੋ ਤਾਰ ਹੋਈ ਹੈ, ਇਹ ਜਿਹੜਾ ਰਿਸ਼ਤਾ ਹੈ ਉਹ ਚਾਚਾ ਭਤੀਜੀ, ਮੰਨ ਲਓ ਪਿਓ ਧੀ ਦਾ ਰਿਸ਼ਤਾ, ਉਹ ਰਿਸ਼ਤੇ ਨੂੰ ਦੇਖਦੇ ਤਹਿਤ ਹੀ ਆਪਾਂ ਨੇ ਮੰਨ ਲਓ ਇਹ ਮਤਾ ਪਾਇਆ।
On air ਦੇਖ ਰਹੇ ਹੋ ਤੁਸੀਂ। ਅੱਜ ਅਸੀਂ ਮਾਨਕਪੁਰ ਸ਼ਰੀਫ ਪਿੰਡ ਦੇ ਵਿੱਚ ਪਹੁੰਚੇ ਹਾਂ। ਇੱਥੇ ਪਿੰਡ ਦੀ ਪੰਚਾਇਤ ਦੇ ਵੱਲੋਂ ਇੱਕ ਮਤਾ ਪਾਇਆ ਗਿਆ ਹੈ। ਉਹਨਾਂ ਨੇ ਕਿਹਾ ਹੈ ਕਿ ਜਿਹੜਾ ਪਿੰਡ ਦਾ ਲੜਕਾ ਤੇ ਲੜਕੀ ਜੇ ਆਪਸ 'ਚ ਜਿਹੜਾ ਵਿਆਹ ਕਰਵਾਉਂਦੇ ਨੇ, ਉਹਨਾਂ ਨੂੰ ਪਿੰਡ ਦੇ ਵਿੱਚ ਨਹੀਂ ਰਹਿਣ ਦਿੱਤਾ ਜਾਵੇਗਾ। ਤਾਂ ਪਿੰਡ ਦੀ ਪੂਰੀ ਪੰਚਾਇਤ ਦੇ ਵੱਲੋਂ ਜਿਹੜਾ ਮਿਲ ਕੇ ਇਹ ਫੈਸਲਾ ਲਿਆ ਗਿਆ। ਤਾਂ ਇਸ ਮੌਕੇ ਸਾਡੇ ਨਾਲ ਪਿੰਡ ਦੇ ਸਰਪੰਚ ਦਲਬੀਰ ਸਿੰਘ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਉਹਨਾਂ ਦਾ ਇਸ ਬਾਰੇ ਕੀ ਕਹਿਣਾ ਹੈ। ਸਰ, ਜਿਹੜਾ ਇਹ ਮਤਾ ਪਾਇਆ ਗਿਆ, ਇਹਦੇ ਬਾਰੇ ਤੁਹਾਡਾ ਕੀ ਕਹਿਣਾ?
ਸਰ, ਮਤਲਬ ਕਿ ਜਿਹੜਾ ਮਤਾ ਪਾਇਆ ਗਿਆ ਆਪਾਂ ਨੇ ਪਿੰਡ ਦੀ ਬਿਹਤਰੀ ਲਈ, ਸਮਾਜ ਦੀ ਭਲਾਈ ਦੇ ਲਈ ਪਾਇਆ ਗਿਆ। ਇਹਦੇ ਮਤਲਬ ਕਈ ਕਾਰਨ ਸੀ। ਆਪਾਂ ਜਿਹੜਾ ਇਹ ਮਤਾ ਸਿੱਧਾ ਜਾਂ ਮੰਨ ਲਓ ਆਪਾਂ ਪ੍ਰੇਮ ਵਿਆਹ ਦੇ ਖਿਲਾਫ ਨਹੀਂ ਹੈਗੇ, ਪਰ ਜਿਹੜਾ ਮੁੰਡਾ ਪਿੰਡ ਦਾ ਮੁੰਡਾ, ਪਿੰਡ ਦੀ ਕੁੜੀ ਆਪਸ ਵਿੱਚ ਮੰਨ ਲਓ ਵਿਆਹ ਕਰਵਾਉਂਦੇ ਨੇ ਇੱਕੋ ਪਿੰਡ ਦੇ ਵਿੱਚ, ਤਾਂ ਆਪਾਂ ਉਹਦੇ ਖਿਲਾਫ ਮਤਾ ਪਾਇਆ। ਤੇ ਜਿਹੜੀ ਘਟਨਾ ਹੋਈ ਹੈ, ਇਹ ਚਾਚੀ ਤੇ ਭਤੀਜੀ ਨੇ ਆਪਸ ਵਿੱਚ ਮੈਰਿਜ ਕਰਵਾ ਲਈ ਹੈ ਬਿਨਾਂ ਪਰ- ਮਤਲਬ ਕਿ ਪਰਮਿਸ਼ਨ ਤੋਂ ਮਾਪਿਆਂ ਦੀ। ਚਲੋ ਪਰਮਿਸ਼ਨ ਤਾਂ ਮਾਪੇ ਦਿੰਦੇ ਹੀ ਨਹੀਂ ਇਹੋ ਜਿਹੀ ਗੱਲ ਤੇ, ਤੇ ਤਾਂ ਕਿ ਆਪਾਂ ਬਾਕੀ ਜਿਹੜਾ ਸਮਾਜ ਆ ਕਿਸੇ ਨੂੰ ਸੇਧ ਦਿੱਤੀ ਜਾ ਸਕੇ ਵੀ ਜੇ ਕੋਈ ਇਹੋ ਜਿਹੀ ਘਟਨਾ ਹੁੰਦੀ ਹੈ ਤਾਂ ਉਹਦੀ ਨਿਖੇਧੀ ਹੋ ਸਕੇ। ਇਸ ਇਹਨਾਂ ਸਾਰੀਆਂ ਗੱਲਾਂ ਨੂੰ ਦੇਖਦੇ ਹੋਏ ਦੋਨਾਂ ਪਰਿਵਾਰਾਂ ਨੂੰ ਪੂਰੇ ਪਿੰਡ ਦੀ ਸਹਿਮਤੀ ਦੇ ਨਾਲ, ਪੂਰੀ ਪੰਚਾਇਤ ਦੀ ਸਹਿਮਤੀ ਦੇ ਨਾਲ ਇਹ ਮਤਾ ਪਾਇਆ ਗਿਆ।
ਇਹ ਜੇ ਮਤਲਬ ਕੋਈ ਲੜਕਾ ਜਾਂ ਲੜਕੀ ਵਿਆਹ ਕਰਵਾਉਂਦੀ ਆ, ਉਹਨੂੰ ਪਿੰਡ 'ਚ ਨਹੀਂ ਰਹਿਣ ਦਿੱਤਾ ਜਾਵੇਗਾ ਤੇ ਉਹਦੇ ਪਰਿਵਾਰ ਤੇ ਤਾਂ ਨਹੀਂ ਕੋਈ ਕਾਰਵਾਈ ਹੋਏਗੀ?
ਨਹੀਂ ਨਹੀਂ, ਆਪਾਂ ਕਿਸੇ ਪਰਿਵਾਰ, ਕਿਉਂਕਿ ਦੇਖੋ ਜੇ ਆਪਾਂ ਕਿਸੇ ਜੇ ਬੱਚਾ ਗਲਤ ਸਾਬਤ ਹੋ ਜਾਂਦਾ ਤਾਂ ਆਪਾਂ ਪਰਿਵਾਰ ਨੂੰ ਤਾਂ ਦੋਸ਼ ਨਹੀਂ ਦੇ ਸਕਦੇ, ਕਿਉਂਕਿ ਇਹ ਇੱਕ ਇੱਦਾਂ ਦੀ ਘਟਨਾ ਜੋ ਕਿਸੇ ਵੀ ਨਾਲ ਹੋ ਸਕਦੀ ਹੈ। ਸੋ ਦੋਨੋਂ ਪਰਿਵਾਰ ਨੇ, ਦੋਨੋਂ ਪਿੰਡ ਵਿੱਚ ਰਹਿ ਸਕਦੇ ਨੇ, ਸਾਰਿਆਂ ਉਹਨਾਂ ਨੂੰ ਸਹੂਲਤਾਂ ਮਿਲਣਗੀਆਂ। ਆਪਾਂ ਮਤਾ ਪਾਇਆ ਜੇ ਪਿੰਡ ਦਾ ਮੁੰਡਾ ਮੰਨ ਲਓ ਜਿਹੜੇ ਦੋਨੋਂ ਭੇਜੇ ਨੇ ਮੁੰਡਾ ਤੇ ਕੁੜੀ, ਉਹਨਾਂ ਖਿਲਾਫ ਆਪਾਂ ਮਤਾ ਪਾਇਆ ਵੀ ਉਹਨਾਂ ਦਾ ਆਪਾਂ ਪਿੰਡ ਵਿੱਚ ਬਾਈਕਾਟ ਕਰਦੇ ਹਾਂ, ਉਹਨਾਂ ਨੂੰ ਨਹੀਂ ਆਉਣ ਦਿੱਤਾ ਜਾਵੇਗਾ।
ਕਿਹਾ ਜਾਂਦਾ ਵੀ ਸੰਵਿਧਾਨ ਆਜ਼ਾਦੀ ਦਿੰਦਾ ਵੀ ਅਠਾਰਾਂ ਸਾਲ ਤੋਂ ਉੱਪਰ ਜਦੋਂ ਕੋਈ ਹੋ ਜਾਂਦਾ ਤਾਂ ਉਹਦੀ ਆਪਣੀ ਨਿੱਜੀ ਜ਼ਿੰਦਗੀ, ਆਪਦੇ ਫੈਸਲੇ ਨੇ। ਤਾਂ ਜਿਹੜਾ ਇਹ ਘਟਨਾ ਹੋਈ ਹੈ, ਉਹ ਬਾਲਗ ਸੀ ਜਾਂ ਨਾਬਾਲਗ?
ਨਹੀਂ, ਦੇਖੋ, ਆਪਾਂ ਸੰਵਿਧਾਨ ਦੇ ਖਿਲਾਫ ਨਹੀਂ ਜਾਂਦੇ, ਬਾਲਗ ਨੇ, ਮੈਰਿਜ ਕਰਵਾ ਸਕਦੇ ਨੇ, ਪਰ ਜਿਹੜਾ ਇੱਕ ਜਿਹੜਾ ਰਿਸ਼ਤਾ, ਰਿਸ਼ਤਿਆਂ ਦੀ ਮਤਲਬ ਕਿ ਤਾਰੋ ਤਾਰ ਹੋਈ ਹੈ, ਇਹ ਜਿਹੜਾ ਰਿਸ਼ਤਾ ਹੈ ਉਹ ਚਾਚਾ ਭਤੀਜੇ, ਮੰਨ ਲਓ ਪਿਓ ਧੀ ਦਾ ਰਿਸ਼ਤਾ, ਉਹ ਰਿਸ਼ਤੇ ਨੂੰ ਦੇਖਦੇ ਤਹਿਤ ਹੀ ਆਪਾਂ ਨੇ ਮੰਨ ਲਓ ਇਹ ਮਤਾ ਪਾਇਆ। ਪਰ ਆਪਾਂ ਸਾਫ਼ ਮਤੇ ਦੇ ਵਿੱਚ ਲਿਖਿਆ ਵੀ ਬਾਹਰ ਉਹ ਕਿਤੇ ਵੀ ਰਹਿ ਸਕਦੇ ਨੇ, ਪਰ ਪਿੰਡ ਵਿੱਚ ਬਾਈਕਾਟ ਕਰਦੇ ਆ, ਤਾਂ ਕਿ ਜੇ ਮੰਨ ਲਓ ਕੱਲ੍ਹ ਨੂੰ ਪਿੰਡ ਵਿੱਚ ਆਉਂਦੇ ਆ, ਕੋਈ ਗੱਲ ਨੂੰ ਇਹੋ ਜਿਹੀ ਸਾਹਮਣੇ ਸਾਹਮਣੇ ਟਕਰਾਅ ਦੇ ਵਿੱਚ ਕੋਈ ਇੱਦਾਂ ਦੀ ਅਣਹੋਣੀ ਨਾ ਹੋ ਜਾਵੇ ਜਿਹਦੇ ਨਾਲ ਜਾਂ ਉਹਨਾਂ ਦਾ ਨੁਕਸਾਨ ਹੋਵੇ ਜਾਂ ਬੱਚੇ ਮੰਨ ਲਓ ਮਾਤਾ ਪਿਤਾ ਦਾ ਨੁਕਸਾਨ ਹੋ ਜਾਵੇ ਜਾਂ ਕੋਈ ਮੰਨ ਲਓ ਪਿੰਡ ਦੇ ਵਿੱਚ ਤਣਾਅਪੂਰਨ ਮਾਹੌਲ ਹੋ ਜਾਵੇ। ਇਹ ਸਾਰੀਆਂ ਚੀਜ਼ਾਂ ਨੂੰ ਬਚਦੇ ਹੋਏ ਮਤਲਬ ਆਪਾਂ ਸਮਾਜ ਨੂੰ ਬਚਾਉਣ ਵਾਸਤੇ ਇਸ ਮਤਾ ਪਾਇਆ, ਜੋ ਕਿ ਸਾਰਿਆਂ ਦੀ ਸਹਿਮਤੀ ਹੈ। ਤੁਸੀਂ ਦੇਖ ਰਹੇ ਹੋ ਸਾਰਾ ਪਿੰਡ ਇੱਥੇ ਇਕੱਠਾ ਹੈ, ਸਾਰੇ ਆਪਣੇ ਨਾਲ ਨੇ, ਇੱਦਾਂ ਦੀ ਕੋਈ ਗੱਲ ਨਹੀਂ। ਤੇ ਪ੍ਰਸ਼ਾਸਨ ਨੂੰ ਵੀ ਆਪਾਂ ਮੰਗ ਕਰਦੇ ਹਾਂ ਕਿ ਸਾਡੇ ਜਿਹੜੇ ਮਤੇ ਪਾਏ ਜਾਂਦੇ ਇਹਨਾਂ ਨੂੰ ਮਤਲਬ ਕਿ ਮਾਨਤਾ ਦਿੱਤੀ ਜਾਵੇ, ਤਾਂ ਕਿ ਸਮਾਜ ਨੂੰ ਮਤਲਬ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹੋ ਜਿਹੀਆਂ ਕੁਰੀਤੀਆਂ ਤੋਂ ਬਚਾਇਆ ਜਾ ਸਕੇ।
ਬਹੁਤ ਬਹੁਤ ਧੰਨਵਾਦ ਸਰ। ਤੇ ਇੱਥੇ ਸਾਡੇ ਨਾਲ ਪਰਿਵਾਰ ਵੀ ਮੌਜੂਦ ਆ, ਅਸੀਂ ਪਰਿਵਾਰ ਨਾਲ ਗੱਲਬਾਤ ਕਰਦੇ ਹਾਂ ਕਿ ਪਰਿਵਾਰ ਦਾ ਇਸ ਬਾਰੇ ਕੀ ਕਹਿਣਾ ਹੈ। ਜਿਹੜਾ ਇਹ ਮਤਾ ਪਾਇਆ ਗਿਆ ਹੈ, ਇਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ?
ਬਹੁਤ ਸਹੀ ਪਾਇਆ ਗਿਆ ਜੀ।
ਜਿ- ਜਿਹੜੇ ਲੜਕਾ ਲੜਕੀ ਨੇ, ਤੁਹਾਡੇ ਲੜਕੇ ਸੀ ਜਾਂ ਲੜਕੀ, ਕੀ ਰਿਸ਼ਤਾ ਸੀ ਤੁਹਾਡਾ ਉਹਨਾਂ ਨਾਲ?
ਬੇਟੀ ਦੀ ਜੀ ਨਾ ਕੀ।
ਤੁਹਾਡੇ ਬੇਟੇ ਸੀ?
ਬੇਟੀ ਬੇਟੀ।
ਬੇਟੀ ਸੀ ਇਹਨਾਂ ਦੀ।
ਹਾਂਜੀ।
ਤੇ ਜਿਹੜੇ ਇਹ ਲੜਕਾ ਲੜਕੀ ਦਾ ਜਿਹੜਾ ਆਪਸ 'ਚ ਰਿਸ਼ਤਾ ਕੀ?
ਚਾਚੀ ਭਤੀਜੀ ਦਾ ਰਿਸ਼ਤਾ ਦਾ ਜੀ। ਹਾਂਜੀ।
ਤੇ ਤੁਹਾਨੂੰ ਪਹਿਲਾਂ ਕੋਈ ਸ਼ੱਕ ਹੋਇਆ ਜਾਂ ਮਤਲਬ ਪਹਿਲਾਂ?
ਨਹੀਂ ਜੀ, ਹਜੇ ਤਾਂ ਕੋਈ ਗੱਲ ਨਹੀਂ ਤੀ ਪਤਾ ਨਹੀਂ, ਮਤਲਬ ਕਿ ਬਾਅਦ ਚ ਚੱਲਿਆ ਜਾਂ ਚੱਲੇ ਡਿਊਟੀ ਗਈ ਤਾਂ ਘਰ ਤੇ ਡਿਊਟੀ ਤੇ ਜੀ। ਸਾਨੂੰ ਪਤਾ ਹੀ ਨਹੀਂ ਚੱਲਿਆ ਜਦ ਫੋਨ ਬੰਦ ਹੋਇਆ ਉਹਨਾਂ ਦਾ, ਫਿਰ ਜਾ ਕੇ ਦੇਖਿਆ ਹੋਸਪਿਟਲ, ਮੈਂ ਕਹਿੰਦੇ ਉੱਥੇ ਹੈ ਨਹੀਂ ਡਿਊਟੀ। ਫਿਰ ਲੱਭਿਆ ਉੱਥੇ ਮੁੱਲਾਂਪੁਰ ਰਿਪੋਰਟ ਲਿਖਾਈ, ਮੈਂ ਕਿਹਾ ਮਤਲਬ ਕਿ ਹਾਂ ਜੀ।
ਪਿੰਡ ਆਏ ਜਾਂ ਨਹੀਂ ਆਏ ਉਹ ਵਾਪਸ ਇੱਕ ਵਾਰ?
ਨਹੀਂ ਜੀ।
ਪਿੰਡ 'ਚ ਵੜਨ ਵੀ ਨਹੀਂ ਦੇਣੇ, ਵੜਨ ਵੀ ਨਹੀਂ ਦੇਣੇ ਪਿੰਡ 'ਚ ਅਸੀਂ।
ਤੁਹਾਡਾ ਕੀ ਕਹਿਣਾ, ਜਿਹੜਾ ਮਤਾ ਜਿਹੜਾ ਅ, ਸਮੂਹ ਪੰਚਾਇਤ ਵੱਲੋਂ ਪਾਇਆ ਗਿਆ ਹੈ, ਚੰਗਾ ਹੈ?
ਬਹੁਤ ਵਧੀਆ ਜੀ, ਬਹੁਤ ਵਧੀਆ, ਬਹੁਤ ਚੰਗਾ। ਹੋਰ ਬੱਚਿਆਂ ਨੂੰ ਵੀ ਅਕਲ ਆਊਗੀ। ਜਿਹੜੇ ਬੱਚੇ ਰਿਸ਼ਤਾ ਵੀ ਨਹੀਂ ਦੇਖ ਰਹੇ ਨਾ, ਉਹ ਬੱਚੇ ਨੂੰ ਸੋਚ ਕੇ ਰਿਸ਼- ਕਦਮ ਚੱਕੂਗੇ ਵੀ ਸਾਡੇ ਨਾਲ ਪਿਛਲਿਆਂ ਨਾਲ ਕਿਆ ਬਣੀ, ਸਾਡੇ ਨਾਲ ਕਿਆ ਬਣੂਗੀ। ਠੀਕ ਹੈ ਜੀ, ਇਹ ਬਹੁਤ ਚੰਗਾ ਜੀ।
ਤੇ ਤੁਹਾਨੂੰ ਕੀ ਲੱਗਦਾ ਹੈ, ਜਿਹੜੇ ਹੋਰ ਨੌਜਵਾਨ ਨੇ, ਹੋਰ ਨੌਜਵਾਨ ਕੁੜੀਆਂ ਮੁੰਡੇ ਨੇ, ਉਹਨਾਂ ਨੂੰ ਜਿਹੜੀ ਹੈ ਇਹ ਨਸੀਹਤ ਲੱਗੇਗੀ ਕਿ ਇਹ-
ਲੱਗੂਗੀ ਜੀ, ਸੋਚ ਕੇ ਕਦਮ ਚੱਕੂਗੇ। ਜੇ ਕੋਈ ਗਲਤੀ ਕਰੂੰਗੇ ਵੀ ਤਾਂ ਸੋਚੂਗੇ ਪਹਿਲਾਂ ਵੀ ਕਿਆ ਸਾਡੇ ਵਾ- ਵਾਸਤੇ ਬਣੂਗਾ ਸਾਡੇ ਨਾਲ, ਸੋਚ ਕੇ ਕਦਮ ਚੱਕੂਗੇ, ਅਕਲ ਆਊਗੀ ਬੱਚਿਆਂ ਨੂੰ ਹੁਣ।
ਤੇ ਤੁਹਾਨੂੰ ਕੀ ਲੱਗਦਾ ਵੀ ਜਿਹੜਾ ਇਹ ਮਤਾ ਪਾਇਆ ਗਿਆ ਸਾਰਿਆਂ ਦੀ ਸਹਿਮਤੀ ਹੈ?
ਹਾਂਜੀ, ਸਾਰਿਆਂ ਸਹਿਮਤੀ ਹੈ।
ਜਿਹੜੇ ਮੁੰਡਾ ਕੁੜੀ ਨੇ ਭੱਜ ਕੇ ਵਿਆਹ ਕਰਵਾਇਆ ਗਾ, ਉਹ ਉਹਨਾਂ ਦਾ ਆਪਸ ਦੇ ਵਿੱਚ ਕੀ ਰਿਸ਼ਤਾ?
ਚਾਚੀ ਭਤੀਜੀ।
ਜੀ, ਬਹੁਤ ਬਹੁਤ ਧੰਨਵਾਦ। ਤਾਂ ਆਪਾਂ ਪਰਿਵਾਰਕ ਮੈਂਬਰਾਂ ਨਾਲ ਤੇ ਪਿੰਡ ਵਾਸੀਆਂ ਦੇ ਨਾਲ ਗੱਲਬਾਤ ਕੀਤੀ ਹੈ। ਉਹਨਾਂ ਨੇ ਕਿਹਾ ਹੈ ਕਿ ਜਿਹੜਾ ਇਹ ਮਤਾ ਪਾਇਆ ਗਿਆ ਇਹ ਬਹੁਤ ਹੀ ਸ਼ਲਾਘਾਯੋਗ ਹੈ। ਇਹਦੇ ਨਾਲ ਜਿਹੜਾ ਆਉਣ ਵਾਲੀ ਪੀੜ੍ਹੀ ਦੇ ਵਿੱਚ ਵੀ ਜਿਹੜੇ ਨਵੇਂ ਨੌਜਵਾਨ ਹੋਣਗੇ, ਨੌਜਵਾਨ ਕੁੜੀਆਂ ਮੁੰਡੇ ਹੋਣਗੇ, ਜਿਹੜਾ ਉਹਨਾਂ ਨੂੰ ਵੀ ਜਿਹੜੀ ਨਸੀਹਤ ਲੱਗੇਗੀ। ਤਾਂ ਇਸ ਬਾਰੇ ਮ- ਗੱਲਬਾਤ ਕਰਦੇ ਹਾਂ ਕਿ ਮਾਤਾ ਜੀ, ਜਿਹੜਾ ਇਹ ਮਤਾ ਪਾਇਆ ਗਿਆ ਗਾ, ਇਹ ਤੁਹਾਨੂੰ ਕੀ ਲੱਗਦਾ ਹੈ ਕਿ ਤੁਸੀਂ ਸਹਿਮਤ ਹੋ ਇਸ ਮਤੇ ਦੇ ਨਾਲ?
ਹਾਂਜੀ, ਅਸੀਂ ਸਹਿਮਤ ਹੈ ਜੀ। ਸਾਰੀ ਗੋ ਪੰਚਾਇਤ ਸਾਰੇ ਸ- ਸਹਿਮਤ ਹੈ ਜੀ। ਇਹ ਹੋਣੀ ਚਾਹੀਦੀ, ਇਹ ਪਿੰਡ ਵਿੱਚ ਨਹੀਂ ਆਉਣੇ ਚਾਹੀਦੇ ਜੀ। ਹਾਂਜੀ।
ਜੇ ਮੁੰਡਾ ਕੁੜੀ ਵਿਆਹ ਕਰਵਾਉਂਦੇ ਆ, ਪਿੰਡ ਚ ਆਉਂਦੇ ਆ, ਤਾਂ ਕੀ ਕੀਤਾ ਜਾਵੇ?
ਉਹਨਾਂ ਨੂੰ ਵੀ ਸਜ਼ਾ ਦੇਣੀ ਚਾਹੀਦੀ, ਬਾਹਰ ਕੱਢਣਾ ਚਾਹੀਦਾ ਜੀ। ਹਾਂਜੀ।
ਇਹ ਮਤਾ ਇਹ ਮਤਾ ਕਿਹਨਾਂ ਦੀ ਸਹਿਮਤੀ ਨਾਲ ਪਾਇਆ ਗਿਆ?
ਗੋਲੀ ਮਾਰਾਂਗੇ
ਸਾਰੀ ਪੰਚਾਇਤ ਨੇ ਪਾਇਆ ਜੀ। ਮਾਂ ਬਾਪ ਕੀ ਸਹਿਮਤੀ ਹੈ ਜੀ, ਸਾਰਿਆਂ ਨੇ ਮਤਲਬ ਰਲ ਮਿਲ ਕੇ ਸਾਰਿਆਂ ਨੇ ਕਰਿਆ ਜੀ। ਹਾਂਜੀ।
ਪੂਰਾ ਪੂਰੀ ਪੰਚਾਇਤ ਇਕੱਠੀ ਹੈ?
ਹਾਂਜੀ, ਪੂਰੀ ਪੰਚਾਇਤ ਹੈ ਜੀ, ਪੂਰਾ ਪਿੰਡ ਹੈ ਜੀ ਸਾਡੇ ਨਾਲ। ਆਹਮੋ ਸਾਹਮਣੇ ਇਹਨਾਂ ਦਾ ਘਰ ਹੈ। ਪਹਿਲਾਂ ਵੀ ਮਾਮੇ ਦੀ ਕੁੜੀ ਨੂੰ ਲਿਆਇਆ ਤਾਂ ਸਾਲ ਇਹਨੇ ਰੱਖੀ ਹੈ, ਉਹ ਆਹਮੋ ਸਾਹਮਣੇ ਹੁਣ ਉਹਨੇ ਵਿਆਹ ਕਰਵਾ ਲਿਆ, ਪੜੋਸੀਆਂ ਦੇ ਬਸ ਰਹੀ ਹੈ।
ਉਹ ਭੁੱਖੀ ਮਰੀ ਪੜੋਸੀਆਂ ਦੇ ਵਾਸਤੇ, ਭੁੱਖੀ ਮਰੀ ਪੜੋਸੀਆਂ ਦੇ ਵਾਸਤੇ।
ਉਹ ਵੀ ਭੁੱਖੀ ਮਰੀ। ਇਹ ਵੀ ਚੋ ਇਹ ਚੋਰੀਆਂ ਡਾਕੇ ਕਰ ਦਿੱਤਾ ਮੁੰਡਾ, ਹੁਣ ਵੀ ਕਰਦਾ। ਪੰਜ ਚਾਰ ਮਿੰਟਾਂ ਵਿੱਚ ਚਿੱਟਾ ਵੇਚਦੇ ਆ, ਚੋਰੀਆਂ ਕਰਦੇ, ਪੰਜ ਚਾਰ ਪੰਜ ਪਿੰਡਾਂ ਵਿੱਚ ਸਾਰਿਆਂ ਨੂੰ ਪਤਾ ਜੀ ਇਹ ਬੱਚ- ਕਿਹੋ ਜਿਹੇ ਆ।
ਬਹੁਤ ਗਲਤ ਰਿਸ਼ਤਾ ਹੈ, ਬਹੁਤ ਗੰਦਾ ਰਿਸ਼ਤਾ ਹੈ।
ਹਾਂਜੀ, ਗਲਤ ਰਿਸ਼ਤਾ ਜੀ ਇਹ। ਫਿਰ ਹੁਣ ਇਹ ਵੀ ਨਹੀਂ ਪਤਾ ਇਹਦੇ ਨਾਲ ਕਿਆ ਕਰਿਆ ਜਾਏ। ਇਹਨੂੰ ਵੀ ਅੱਧ ਵਿਚਾਲਾ ਵੀ ਧੋਖਾ ਵੀ ਦੇ ਸਕਦਾ ਹੈ, ਮਾਰ ਵੀ ਸਕਦਾ ਹੈ। ਇਹ ਨਹੀਂ ਪਤਾ ਇਹ ਡਿਊਟੀ ਪਰ ਤੇ ਚੱਕੀ ਹੈ, ਰਸਤੇ ਮਾ ਚੱਕੀ, ਇਹਨਾਂ ਨੂੰ ਕੋਈ ਪਤਾ ਨਹੀਂ ਵਿਚਾਰਿਆਂ ਨੂੰ।
ਪਿੰਡ ਵੱਲੋਂ ਮਤਾ ਪਾਇਆ ਗਿਆ ਕਿ ਇਹਨਾਂ ਨੂੰ ਪਿੰਡ ਦੇ ਵਿੱਚ ਨਹੀਂ ਵੜਨ ਦਿੱਤਾ ਜਾਵੇਗਾ। ਜੇ ਬਾਹਰ ਉਹਨਾਂ ਨਾਲ ਕੋਈ ਗੱਲਬਾਤ ਹੁੰਦੀ ਹੈ, ਉਹਨਾਂ ਦੀ ਸੁਰੱਖਿਆ ਨੂੰ ਲੈ ਕੇ ਕੋਈ ਗੱਲ ਕੀਤੀ ਗਈ ਹੈ?
ਨਹੀਂ ਜੀ, ਉਹ ਅਸੀਂ ਸਾਨੂੰ ਪਤਾ ਨਹੀਂ ਹੈਗਾ ਜੀ।
ਉਹ ਆਪੇ ਕਰੂੰਗੇ ਜੇ- ਜਿਹਨਾਂ ਨੇ ਵਿਆਹ ਕਰਾਇਆ ਨਿਕਲ ਕੇ।
ਹਾਂਜੀ।
ਸਾਨੂੰ ਕਿਆ ਲੋੜ ਹੈ, ਸਾਨੂੰ ਕਿਆ ਲੋੜ ਹੁੰਦੀ ਸੁਰੱਖਿਆ ਦੀ?
ਹਾਂਜੀ, ਸਾਨੂੰ ਕੋਈ ਜ਼ਰੂਰਤ ਨਹੀਂ ਹੈ, ਉਹ ਬੇਦਖਲ ਕਰੇ ਗਏ ਜੀ।
ਨਾ ਅਸੀਂ ਉਹਨਾਂ ਨੂੰ ਬੇਦਖਲ ਕਰਤੇ ਉਹਨਾਂ ਨੂੰ, ਸਾਨੂੰ ਕੋਈ ਲੋੜ ਹੀ ਨਹੀਂ, ਨਾ ਅਸੀਂ ਮਾਰਨੇ ਨਾ ਕੁੱਟਣੇ।
ਹਾਂਜੀ। ਹਾਂਜੀ।
ਇਹ ਤਾਂ ਪਿੰਡ ਚੋਂ ਕੱਢਤੇ ਬਸ। ਹਾਂਜੀ, ਅਸੀਂ ਨਹੀਂ ਉਰੇ ਬਸ ਵੜਨ ਨਹੀਂ ਦੇਣੇ, ਠੀਕ ਹੈ। ਸਾਡੇ ਬੱਚਿਆਂ ਨੂੰ ਗਲਤ ਅਸਰ ਪਊਗਾ, ਨਹੀਂ ਅਸੀਂ ਵੜਨ ਦੇਣੇ, ਕੋਈ ਰਿਸ਼ਤਾ ਹੀ ਨਹੀਂ ਹੈ, ਠੀਕ ਹੈ। ਕੋਈ ਬ- ਬੱਚਾ ਕਦਮ ਚੱਕਦਾ ਹੈ, ਅੱਗੇ ਵੀ ਹੋਰ ਵੀ ਹੁੰਨੇ ਆ, ਬਾਹਰ ਕਰੋ, ਕੋਈ ਕਿਸੇ ਨੂੰ ਇਤਰਾਜ਼ ਨਹੀਂ ਹੈਗਾ। ਬਾਹਰ ਦੇ ਐਂ ਤਾਂ ਹੋਊਗਾ ਵੀ ਬਾਹਰ ਦਾ ਏ, ਵੀ ਘਰ ਦੇ ਵਿੱਚ ਘਰ ਦੇ ਵਿੱਚ ਘਰ ਦੇ ਘਰ 'ਚ ਵੀ ਲੱਗੇ ਹੁਣ ਫਿਰ ਰਿਸ਼ਤਾ ਹੀ ਕੋਈ ਨਹੀਂ ਰਿਹਾ, ਫਿਰ ਕੋਈ ਰਿਸ਼ਤਾ ਨਹੀਂ ਹੈਗਾ। ਫਿਰ ਤਾਂ ਗੱਲ ਕਹਾਣੀ ਖਤਮ ਹੈ। ਫਿਰ ਤਾਂ ਘਰ ਦੇ ਘਰ 'ਚ ਵਿਆਹ ਕਰਾ ਲਿਆ ਕਰੂੰਗੇ, ਬਾਹਰ ਜਾਣ ਦੀ ਲੋੜ ਹੀ ਨਹੀਂ, ਇਹ ਤਾਂ ਕੋਈ ਮਤਲਬ ਹੀ ਨਹੀਂ ਰਿਹਾ।
ਸਰ, ਤੁਹਾਨੂੰ ਕੀ ਲੱਗਦਾ ਜਿਹੜਾ ਇਹ ਮਤਾ ਪਾਇਆ ਗਾ ਵੀ ਇਹ ਕਿੰਨਾ ਕੁ ਸਹੀ ਹੈ?
ਇਹ ਬਿਲਕੁਲ ਸਹੀ ਹੈ ਜੀ।
ਵੀ ਮਤਾ ਪਾਇਆ ਕਿਉਂ ਗਿਆ?
ਕਿਉਂਕਿ ਪੰਚਾਇਤ ਵੱਲੋਂ ਔਰ ਪਿੰਡ ਦੀ ਸਹਿਮਤੀ ਵੱਲੋਂ ਇਹ ਨ- ਲੜਕੀ ਦੇ ਬਾਪ ਦਾ, ਲੜਕੀ ਦੀ ਮਦਰ ਦੀ, ਦੋਵੇਂ ਪਰਿਵਾਰਾਂ ਦੀ ਸਹਿਮਤੀ ਦੀ ਯੋਜਨਾ ਰੱਖਦੇ ਹੋਏ ਇਹ ਮਤਾ ਪਾਇਆ ਜੀ। ਕਿਉਂਕਿ ਇਹ ਇੱਕੋ ਪਰਿਵਾਰ ਦੇ ਮੈਂਬਰ ਤੇ ਜੀ, ਚਾਚਾ ਭਤੀਜੇ ਦਾ ਰਿਸ਼ਤਾ ਤਾ। ਅੱਛਾ ਜੀ, ਆਹਮੋ ਸਾਹਮਣੇ ਘਰ ਤਾ ਜੀ ਇਹਨਾਂ ਦਾ। ਇਹ ਬਹੁਤ ਗਲਤ ਹੋਇਆ ਜੀ ਜਿਹੜਾ ਹੋਇਆ, ਇਹ ਹੋਣਾ ਨਹੀਂ ਚਾਹੀਦਾ ਸੀ।
ਇਹ ਕਿਹੜੇ ਦਿਨ ਦੀ ਘਟਨਾ ਹੈ, ਜਿਹੜੇ ਦਿਨ ਲੈ ਕੇ ਭੱਜੇ ਨੇ ਉਹ ਇੱਕ ਦੂਜੇ?
ਇਹ ਪੰਜ ਸੱਤ ਦਿਨ ਹੋ ਗਏ ਜੀ। ਹਾਂਜੀ, ਇਹ ਮਤਾ ਇਕੱਤੀ ਤਰੀਕ ਨੂੰ ਪਾਇਆ ਜੀ, ਕੱਲ੍ਹ ਪਾਇਆ।
ਤੇ ਸਰ, ਪਿੰਡ ਦੀ ਪੰਚਾਇਤ ਦੇ ਵੱਲੋਂ ਮਿਲ ਕੇ ਜਿਹੜਾ ਇਹ ਮਤਾ ਪਾਇਆ ਗਿਆ ਗਾ, ਇਹ ਮਤੇ ਬਾਰੇ ਤੁਹਾਡਾ ਕੀ ਕਹਿਣਾ?
ਇਹ ਮਤਾ ਬਹੁਤ ਵਧੀਆ ਸਟੈਪ ਲਿਆ ਹੈਗਾ ਜੀ। ਇਹ ਮੈਨੂੰ ਤਾਂ ਲੱਗਦਾ ਵੀ ਹਰ ਪਿੰਡ ਪਿੰਡ 'ਚ ਇਹ ਮਤੇ ਪੈਣੇ ਚਾਹੀਦੇ ਆ ਜੀ, ਤਾਂ ਜੋ ਅੱਗੇ ਨੂੰ ਇਹ ਕੰਮ ਰੁਕ ਸਕੇ। ਇਹ ਬਹੁਤ ਗਲਤ ਕੰਮ ਹੋ ਗਏ ਹੋ ਰਿਹਾ ਜੀ Punjab 'ਚ। ਇਹ ਸਾਡਾ ਕਿਰਦਾਰ ਨਹੀਂ ਤਾਂ ਜੀ ਇੱਦਾਂ Punjab ਦਾ ਕਿ ਇਹਦੇ ਵਿੱਚ ਅਸੀਂ ਆਪਣੀ ਘਰ ਦੇ ਵਿੱਚ ਇਹੋ ਜਿਹੇ ਕੰਮ ਕਰੇ। ਅਸੀਂ ਸਾਡਾ ਕਿਰਦਾਰ ਤਾਂ ਜੀ, ਅਸੀਂ ਤਾਂ Punjab ਦਾ ਪਿਛਲਾ ਕਿਰਦਾਰ ਪੜ੍ਹ ਕੇ ਦੇਖੀਏ ਤਾਂ ਆਪਾਂ ਤਾਂ ਜਿਹੜੇ ਸਾਡੇ ਦੁਸ਼ਮਣ ਤੇ ਉਹਨਾਂ ਦੀ ਬਹੂ ਬੇਟੀਆਂ ਨੂੰ ਵੀ ਬਚਾ ਬਚਾ ਕੇ ਲਿਆਂਦੇ ਤੇ ਜੀ। ਅਤੇ ਇਹ ਸਾਡਾ ਰਿਸ਼ਤਿਆਂ ਨੂੰ ਬਹੁਤ ਸ਼ਰਮਸਾਰ ਹੋ ਰਿਹਾ ਜੀ। ਇਹ ਸਾਰਾ ਲੱਚਰਤਾ ਜਿੰਨੀ ਵੀ ਫੈਲ ਰਹੀ ਹੈ ਜੀ, ਉਹਦੇ ਵਿਰੁੱਧ ਸਰਕਾਰ ਨੂੰ ਕੋਈ ਨਾ ਕੋਈ ਕਾਨੂੰਨ ਬਣਾਉਣਾ ਚਾਹੀਦਾ ਜੀ। ਇਹ ਇਹ ਜਿੰਨਾ ਵੀ ਇਹ ਕੰਮ ਹੋ ਰਿਹਾ, ਬਹੁਤ ਗਲਤ ਹੋ ਰਿਹਾ ਜੀ ਪਿੰਡਾਂ 'ਚ।
ਪਿੰਡ 'ਚ ਇਹੋ ਜਿਹਾ ਕੀ ਮਾਮਲਾ ਹੋਇਆ ਜਿਹੜਾ ਇਹ ਮਤਾ ਪਾਇਆ ਗਿਆ?
ਇਹ ਮਤਾ ਪਾਇਆ ਗਿਆ ਜੀ, ਆਹਮਣੋ ਸਾਹਮਣੇ ਘਰ ਹੈ ਜੀ ਉਹਦੀ। ਇਹ ਉਹ ਕੁੜੀ ਕੁੜੀ ਦਾ ਉਹ ਚਾਚਾ ਲੱਗਦਾ ਜੀ ਉਹ, ਜਿਹਨਾਂ ਨਾਲ ਉਹਨੇ ਕਰ ਲਿਆ। ਘਰ ਦੇ ਵਿੱਚ ਇਹੋ ਜਿਹੇ ਕੰਮ ਹੋਣ ਲੱਗ ਗਏ ਜੀ ਹੁਣ, ਅਤੇ ਬਹੁਤ ਸ਼ਰਮ ਸ਼ਰਮ ਦੀ ਗੱਲ ਹੈ ਜੀ ਸਾਡੇ Punjab ਲਈ ਕਿ ਸਾਡਾ ਕਿਰਦਾਰ ਨਹੀਂ ਤਾਂ ਜੀ ਇੱਦਾਂ ਦਾ ਇਹ Punjab ਦਾ ਕਿ ਅਸੀਂ ਇੱਦਾਂ ਦੇ ਉਹ ਕੰਮ ਕਰੀਏ। ਇਹ ਤਾਂ ਸਰਕਾਰ ਸ਼ਹਿ ਦੇ ਦਿੰਦੀ ਜੀ ਤਾਂ ਕੰਮ ਹੋ ਰਹੇ ਜੀ ਇਹ, ਨਹੀਂ ਤਾਂ ਇਹ ਕੰਮ ਇੱਦਾਂ ਦੇ ਹੋਣੇ ਨਹੀਂ ਚਾਹੀਦੇ। ਅਤੇ ਹਾਂ, ਹੋਰ ਵੀ ਪਿੰਡ ਦਾ ਮਾਹੌਲ ਖਰਾਬ ਨਾ ਹੋਵੇ, ਕੱਲ੍ਹ ਨੂੰ ਕਿਤੇ ਆ ਕੇ ਉਹ ਘਰ ਦੇ ਵਿੱਚ ਆਹਮੋ ਸਾਹਮਣੇ ਰਹਿਣ ਲੱਗ ਗਏ, ਕੋਈ ਹਰਖਿਆ ਵਾ ਅਣਖ ਦਾ ਕੋਈ ਮਾਰਿਆ ਬੰਦਾ ਵੀ ਉਹਨਾਂ ਨੂੰ ਮਾਰ ਨਾ ਦੇਵੇ, ਕੋਈ ਇੱਦਾਂ ਦਾ ਕੰਮ ਨਾ ਹੋਵੇ। ਇਹ ਤਾਂ ਪੰਚਾਇਤ ਨੂੰ ਮਿਲ ਕੇ ਇਹ ਮਤਾ ਪਾਉਣਾ ਪਿਆ ਜੀ ਇਹ। ਹਾਂਜੀ।
ਬਹੁਤ ਬਹੁਤ ਧੰਨਵਾਦ ਸਰ। ਤਾਂ ਅੱਜ ਅਸੀਂ ਜਿਹੜਾ ਮਾਨਕਪੁਰ ਸ਼ਰੀਫ ਦੇ ਵਿੱਚ ਪਹੁੰਚੇ ਸੀ, ਸਮੂਹ ਪੰਚਾਇਤ ਦੇ ਵੱਲੋਂ ਜਿਹੜਾ ਮਤਾ ਪਾਇਆ ਗਿਆ ਸੀ ਕਿ ਜੇਕਰ ਪਿੰਡ ਦਾ ਕੋਈ ਨੌਜਵਾਨ ਲੜਕਾ ਜਾਂ ਲੜਕੀ ਇੱਕ ਦੂਜੇ ਦੇ ਨਾਲ ਭੱਜ ਕੇ ਵਿਆਹ ਕਰਵਾਉਂਦੇ ਨੇ ਤਾਂ ਉਹਨਾਂ ਨੂੰ ਪਿੰਡ ਦੇ ਵਿੱਚ ਨਹੀਂ ਰਹਿਣ ਦਿੱਤਾ ਜਾਵੇਗਾ ਤੇ ਉਹਨਾਂ ਤੇ ਜਿਹੜੀ ਹੈ ਬਣਦੀ ਕਾਰਵਾਈ ਕੀਤੀ ਜਾਵੇਗੀ। ਤਾਂ।